ਤਾਂ ਅਸੀਂ ਐਸੀ ਜਗ੍ਹਾ 'ਤੇ ਆ ਕੇ ਦੁਕਾਨ ਕਰ ਲਈ ਜਿੱਥੇ ਕਈ ਪੁਸ਼ਤਾਂ ਤੋਂ ਬਾਣੀਏ ਕੰਮ ਕਰਦੇ ਸੀਗੇ।
ਅੱਛਾ ਜੀ।
ਉਹ ਬੜੇ ਹੈਰਾਨ ਪਰੇਸ਼ਾਨ ਵੀ ਇਹ ਕਿਵੇਂ ਕੰਮ ਕਰਨਗੇ, ਜੱਟ ਬੂਟ ਜਿਹੇ ਬੰਦੇ ਨੇ, ਅਨਪੜ੍ਹ ਜਿਹੇ ਬੰਦੇ ਨੇ।
ਹੂੰ ਹਾਂ ਹਾਂ।
ਅਤੇ ਪਰ ਅਸੀਂ ਸ਼ੁਰੂ ਕਰਤੀ, ਕਿਉਂਕਿ ਜਦੋਂ ਜਵਾਨੀ ਹੁੰਦੀ ਹੈ ਉਦੋਂ ਡਰ ਨਹੀਂ ਹੁੰਦਾ ਬੰਦੇ ਦੇ ਮਨ 'ਚ, ਜਦੋਂ ਸਿਆਣਾ ਹੋ ਜਾਂਦਾ ਫਿਰ ਵੀਹ ਗੱਲਾਂ ਵਿਚਾਰ ਕਰਦਾ।
ਅੱਛਾ ਜੀ ਜੀ। ਹੂੰ
ਅਤੇ ਸ਼ੁਰੂ ਕਰਤਾ ਅਤੇ ਸਾਡਾ ਕੰਮ ਬੜਾ ਚੱਲ ਪਿਆ, ਕਿਉਂਕਿ ਗਾਹਕ ਵੀ ਪਿੰਡਾਂ ਵਾਲੇ ਸੀਗੇ, ਅਸੀਂ ਵੀ ਪਿੰਡਾਂ ਵਾਲੇ ਸੀਗੇ, ਜਿਹੜੀ ਸੋਚ ਮੈਚ ਕਰਨ ਲੱਗ ਪਈ।
ਹੂੰ ਜੀ ਜੀ।
ਫਿਰ ਉੱਥੇ ਕੀ ਹੋਇਆ, ਬੜੀ ਇੰਟਰਸਟਿੰਗ ਗੱਲ ਹੈ ਵੀ ਮਾਰਕੀਟ ਵਾਲਿਆਂ ਨੇ ਸੇਲ ਟੈਕਸ ਵਾਲਿਆਂ ਕੋ ਸਾਡੀ ਸ਼ਿਕਾਇਤ ਕਰਤੀ ਵੀ ਇਹਨਾਂ ਕੋਲ ਤਾਂ ਸੇਲ ਟੈਕਸ ਨੰਬਰ ਹੀ ਨਹੀਂ।
ਅੱਛਾ। ਹੂੰ
ਉਹ ਜਿਹੜਾ ਅਸੀਂ ਅਫਸਰ ਉਹਨਾਂ ਦਾ ਈ ਟੀ ਓ ਕਹਿੰਦੇ ਨੇ, ਉਹ ਸਾਡੀ ਦੁਕਾਨ 'ਤੇ ਆ ਗਿਆ ਅਤੇ ਮੈਨੂੰ ਕਹਿੰਦਾ, ਕਾਕਾ ਜੀ ਤੁਸੀਂ ਮੈਨੂੰ ਪਛਾਣਿਆ?
ਹੂੰ ਅੱਛਾ।
ਮੇਰੇ ਕੋਲ ਅੱਠ ਦਸ ਗਾਹਕ ਸੀਗੇ। ਮੈਂ ਕਿਹਾ ਜੀ ਨਹੀਂ।
ਅੱਛਾ।
ਕਹਿੰਦਾ ਮੈਂ ਸੇਲ ਟੈਕਸ ਦਾ ਅਫਸਰ ਹਾਂ, ਤੁਹਾਡੀ ਸ਼ਿਕਾਇਤ ਆਈ ਆ।
ਅੱਛਾ। ਹੂੰ ਅੱਛਾ।
ਮੈਂ ਕਿਹਾ ਜੀ ਬੈਠੋ। ਕਹਿੰਦਾ ਕਿੰਨੀ ਕੁ ਸੇਲ ਹੋ ਜਾਂਦੀ? ਮੈਂ ਕਿਹਾ ਜੀ ਸੇਲ ਤਾਂ ਬਹੁਤ ਹੋ ਜਾਂਦੀ ਹੈ, ਆਹ ਤੁਹਾਡੇ ਸਾਹਮਣੇ ਹੀ ਹੈ।
<laughs>
ਉਹ ਹੱਸ ਪਿਆ ਇੱਦਾਂ ਹੀ ਜਿੱਦਾਂ ਤੁਸੀਂ ਹੱਸੇ ਹੋ।
ਅੱਛਾ। ਹੂੰ ਕੋਈ ਵਲਵਲਾ ਨਹੀਂ ਹੈਗਾ।
ਕਹਿੰਦਾ ਯਾਰ ਤੁਸੀਂ ਬੰਦੇ ਸਹੀ ਹੋ। ਕਹਿੰਦਾ ਤੁਹਾਡੀ ਹਾਂ, ਕਹਿੰਦਾ ਤੁਸੀਂ ਸੇਲ ਦੱਸੀ ਹੈ ਵੀ ਵਧੀਆ ਹੁੰਦੀ ਹੈ, ਕੰਮ ਵਧੀਆ, ਤੁਸੀਂ ਬਹਾਨਾ ਨਹੀਂ ਲਾਇਆ। ਕਹਿੰਦਾ ਤੁਹਾਡੀ ਸ਼ਿਕਾਇਤ ਆਈ ਆ, ਕੰਮ ਕਰੋ ਖੁੱਲ੍ਹ ਕੇ ਅਤੇ ਸੇਲ ਟੈਕਸ ਨੰਬਰ ਲੈ ਲਓ। ਉਹਨੇ ਮੈਨੂੰ।